मतलब ये इंडिया है ना?
आप दूसरों को
It is India, sir.
India में आप सुरक्षित नहीं रख पा रहे हो मुझे।
सर, रिक्वेस्ट ये है, अगर वहाँ पे कोई जो इश्यूज हैं, अगर हम आपके
नहीं, तो आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते?
सर, रख सकते हैं, आपके सामने खड़े हैं सर।
यही कह रहे हो ना? यही कह रहे हो?
Sir, we are always ready to protect, sir.
नहीं, but you are saying that is
ਉਹ ਕਿੱਦਾਂ ਪ੍ਰੋਟੈਕਟਡ ਨੇ? ਜਿਹੜੇ ਉਹ ਲੋਕ ਉੱਥੇ ਬੈਠੇ ਨੇ, ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ?
ਤੇ ਰਾਹੁਲ ਨੂੰ ਬਾਹਰ ਨਹੀਂ ਜਾਣ
ਸੁਣੋ ਜੀ। ਜੀ, ਡੇਰਾ ਬਾਬਾ ਨਾਨਕ, ਉਹ ਆਪਣੇ ਗੁਰਚੱਕ ਪਿੰਡ, ਉਥੋਂ ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ, ਉਹਨੂੰ ਨੰਗਲੀ ਚੌਕੀ ਕਹਿੰਦੇ ਆ। ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ? ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਪੰਜਾਬੀ ਭੀਖ ਨਹੀਂ ਮੰਗ ਸਕਦੇ। ਜੋ ਇਸ ਦਰਿਆ ਨੇ, ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ। ਇੱਥੇ ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ। ਬਿਲਕੁਲ, ਤੁਸੀਂ ਦੇਖਿਆ ਕਿਤੇ ਹੈ ਫਲੋ? ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਤੇ ਪਹਿਲਾਂ ਕੇਸ ਰਜਿਸਟਰ ਹੋ ਕੇ ਉਹਨੂੰ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ। ਇੱਕਦਮ ਇੰਨੇ ਲੱਖ ਕਿਊਸਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ ਹੈ।
ਰਾਹੁਲ ਜੀ ਹੁਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ, ਹੁਣ ਦੇਖਦੇ ਆ, ਉਹ ਐਡਮੈਂਟ ਨੇ, ਉਹ ਸਾਡੀਆਂ ਬੋਟ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ। ਜੀ ਜੀ ਯਾਰ, ਡੈਮੋਕ੍ਰੈਟਿਕ ਕੰਟਰੀ ਆ, ਇਥੋਂ ਦਾ ਜਿਹੜਾ ਐਲਓਪੀ ਆ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ। ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਟ ਸੀ, ਜਿਸ ਵੇਲੇ ਐਂਡ ਕੀਤੇ ਤਾਂ ਬੋਟ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ ਰੀਜਨ?
ਕਾਰਨ ਕੁਛ ਨਹੀਂ, ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ 8 ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਆ ਪਿੰਡ ਹੀ ਤੇ ਵਸਦੇ ਆ ਸੱਤ।
ਸਾਰੇ ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, ਪੰਜਾਬ ਗੌਰਮਿੰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, 10 ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਤੇ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਸੀ।
ਠੀਕ ਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ ਇੱਥੇ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ।
ਗੈਂਗਸਟਰਿਜ਼ਮ ਇੱਥੇ ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤੇ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
ਰਾਹੁਲ ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ ਹੈਗਾ।
ਉਹ ਰਾਹੁਲ ਜੀ ਨੂੰ ਤਾਂ ਸਵਿਮਿੰਗ ਵੀ ਕਰ ਸਕਦੇ, ਉਹ ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ, ਅਧਿਕਾਰੀ ਕਿਉਂ, ਉੱਪਰਲੇ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਬਿਲਕੁਲ।
ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ ਉਦੋਂ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।